ਬਾਈ ਇਸ ਟਾਈਮ ਮੈਂ ਪਿੰਡ ਰੌਂਤੇ ਦੇ ਵਿੱਚ ਖੜਾ ਤੇ ਤੁਸੀਂ ਆਹ ਆਟਾ ਚੱਕੀ ਦੇਖੋ ਬਣਾਈ ਹੋਈ, ਤੇ ਬਣਾਈ ਪਤਾ ਕਿਹਨਾਂ ਨੇ? ਅੰਕਲ ਜੀ ਸਾਡੇ ਨਾਲ ਖੜੇ ਆ, ਇਹਨਾਂ ਨੇ ਬਣਾਈ ਆ। ਮੈਂ ਇਧਰਲੇ ਪਾਸੇ ਤੁਹਾਨੂੰ ਦਿਖਾਉਣਾ ਵੀ ਕਿੰਨਾ ਬਰੀਕੀ ਦੇ ਨਾਲ ਇਹਨਾਂ ਨੇ ਕੰਮ ਕੀਤਾ। ਪਹਿਲਾਂ ਆਪਾਂ ਰੱਖ ਦਈਏ। ਤੇ ਅੰਕਲ ਜੀ ਨੂੰ ਬਣਾਉਣ 'ਚ ਕਿੰਨਾ ਟਾਈਮ ਲੱਗ ਗਿਆ? ਮੈਨੂੰ ਲੱਗਦਾ ਕੋਈ ਕਮੀ ਛੱਡੀ ਨਹੀਂ ਬਣਾਉਣ ਲਈ ਕੋਈ ਚੀਜ਼।
ਪੰਦਰਾਂ ਵੀਹ ਦਿਨ ਲੱਗ ਜਾਂਦੇ ਜੀ।
ਦਿਖਾਇਓ ਨੇੜੇ ਹੋ ਕੇ। ਪੰਦਰਾਂ ਵੀਹ ਦਿਨ ਆਹ ਆਟਾ ਚੱਕੀ ਬਣਾਉਣ ਤੇ ਲੱਗ ਗਏ ਆ। ਤੁਸੀਂ ਦੇਖੋ ਬਾਈ, ਕੱਲੀ ਕੱਲੀ ਚੀਜ਼ ਆ ਦੇਖੋ ਇਧਰਲੇ ਪਾਸੇ ਸਾਰੀਆਂ ਚੀਜ਼ਾਂ ਯਾਰ, ਮੈਂ ਕਹਣਾ ਬਰੀਕੀ ਦੇ ਨਾਲ ਕੋਈ ਚੀਜ਼ ਨਹੀਂ ਛੱਡੀ। ਇਧਰਲੇ ਪਾਸਿਓਂ ਦੇਖੋ ਤੁਸੀਂ, ਆਹ ਕਣਕ ਕੁਣਕ ਪਾਉਣ ਵਾਲਾ, ਆਟਾ ਕੱਢਣ ਵਾਲਾ ਸਾਰਾ ਸਿਸਟਮ ਉਵੇਂ ਬਣਾਇਆ ਹੋਇਆ। ਆਹ ਚੱਕੀ ਵਾਲਾ ਨਾ ਸਿਰਾ ਹੀ ਕਰਾਇਆ ਪਿਆ ਯਾਰ ਮੈਂ ਕਹਿੰਦਾ। ਤੇ ਇਹਨਾਂ ਬਰੀਕੀ ਨਾਲ ਅੰਕਲ ਜੀ ਕਿਵੇਂ ਕਰ ਲੈਂਦੇ ਹੋ ਫਿਰ?
ਇਹ ਬਸ ਕਲਾ ਹੀ ਹੈ ਜੀ ਇੱਦਾਂ ਜੀ।
ਅੱਛਾ, ਇਹ ਕਿੰਨੇ ਕੁ ਟਾਈਮ ਤੋਂ ਕਰਦੇ ਹੋ?
ਕਾਫੀ ਚਿਰ ਹੋ ਗਿਆ ਜੀ ਬਣਾਉਂਦਿਆਂ ਨੂੰ।
ਕਾਫੀ ਚਿਰ ਹੋ ਗਿਆ। ਬਾ ਇਸ ਟਾਈਮ ਰੌਂਤੇ ਪਿੰਡ ਦੇ ਵਿੱਚ ਆ ਤੇ ਰੌਂਤੇ ਦੇ ਵਿੱਚ ਇਹਨਾਂ ਦਾ ਪਨੇਸਰ ਐਗਰੀਕਲਚਰ ਵਰਕਸ ਦੇ ਨਾਮ ਤੇ ਵਰਕਸ਼ਾਪ ਹੈ ਜੀ।
ਹਾਂ ਹਾਂਜੀ।
ਤੇ ਇਹ ਇਹਨਾਂ ਨੇ ਚੱਕੀ ਬਣਾਈ ਹੈ, ਹੋਰ ਵੀ ਕਈ ਚੀਜ਼ਾਂ ਬਣਾਈਆਂ। ਪਹਿਲਾਂ ਤਾਂ ਆਹ ਚਲਾ ਕੇ ਦਿਖਾਓ ਜੀ ਕਿਵੇਂ ਚੱਲੂਗਾ। ਹੁਣ ਆਹ ਤੁਸੀਂ ਬਣਾ ਤਾਂ ਦਿੱਤਾ, ਇਹ ਚੱਲਦਾ ਵਾ?
ਹਾਂਜੀ ਹਾਂਜੀ ਚੱਲਦਾ।
ਦਿਖਾਇਓ। ਆਹ ਟਿੰਡਾਂ ਵਾਲਾ ਖੂਹ ਬਣਾਇਆ ਬਾਈ, ਆ ਚੱਲੂਗਾ?
ਹਾਂਜੀ ਚੱਲਦਾ ਜੀ।
ਆ ਚੱਲ ਪਿਆ ਲੈ ਬਾਈ, ਆ ਕਮਾਲ ਹੋ ਗਈ, ਆ ਚੱਲ ਪਿਆ। ਉਹ ਦੇਖੋ ਬਲਦ ਘੁੰਮਣ ਲੱਗ ਗਏ, ਗੇੜਾ ਕੱਢਣ ਲੱਗ ਗਏ, ਜਿਹਦੇ ਨਾਲ ਆਹ ਘੁੰਮ ਕੇ ਤੇ ਫਿਰ ਆਹ ਦੇਖੋ ਪਾਣੀ ਕੱਢਣ ਲੱਗ ਗਿਆ ਖੂਹ। ਆਹ ਕਮਾਲ ਹੋ ਗਈ ਬਾਈ। ਅੱਛਾ, ਇਹ ਚੱਲਦਾ ਕੀਤਾ ਨਾ ਜੇ ਬਿਜਲੀ ਦੇ ਕੀਤਾ?
ਹਾਂਜੀ ਹਾਂਜੀ ਇਹ ਬਿਜਲੀ ਤੇ।
ਇਹ ਬਿਜਲੀ ਦੇ ਚੱਲਦਾ ਕੀਤਾ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਜਾਣਕਾਰੀ ਲਈ ਇੱਕ ਗੱਲ ਦੱਸਦਾ ਵੀ ਇਹ ਅਮਰੀਕਾ ਤੋਂ ਆਰਡਰ ਆਇਆ ਸੀ ਅੰਕਲ ਜੀ ਨੂੰ ਵੀ ਇਹ ਸਾਨੂੰ ਬਣਾ ਕੇ ਭੇਜੋ, ਅਮਰੀਕਾ ਦੇ ਵਿੱਚ ਜਾਣਾ ਨਾ ਜੀ।
ਹਾਂਜੀ। ਹਾਂਜੀ ਅਮਰੀਕਾ ਇਹ ਦੋਨੇ ਚੀਜ਼ਾਂ ਜਾਣੀਆਂ ਜੀ, ਉਹ ਵੀ ਜਾਊਗਾ ਤੇ ਆ ਵੀ।
ਅਮਰੀਕਾ ਤੋਂ ਬੰਦੇ ਨੇ ਕਿਹਾ ਸੀ। ਅੱਛਾ, ਦੋਨੇ ਚੀਜ਼ਾਂ। ਆਹ ਕੀ ਬਣਾਇਆ?
ਹਾਂ ਦੋਨੇ ਚੀਜ਼ਾਂ। ਇਹ ਇੰਜਣ ਆ ਜੀ।
ਇੰਜਨ ਤੇ ਪੱਖਾ ਨਾ, ਇਹ ਵੀ ਇਹ ਵੀ ਐਂ ਚੱਲਦਾ।
ਹਾਂਜੀ ਇੰਜਣ। ਹਾਂਜੀ ਇਹ ਵੀ ਚੱਲਦਾ ਜੀ।
ਇਹ ਤਾਂ ਬਾਜ ਵੀ ਉਵੇਂ ਹੀ ਕਰਦਾ, ਮੈਂ ਤੁਹਾਨੂੰ ਦਿਖਾਉਣਾ। ਚੱਲ ਪਿਆ ਲੈ ਬਈ, ਆਹ ਪਾਣੀ ਵੀ ਨਿਕਲਣ ਲੱਗ ਗਿਆ ਲੈ। ਆਹ ਦੇਖੋ ਇੰਜਨ ਦੀ ਬਾਜ ਵੀ ਆਉਣ ਲੱਗ ਗਈ। ਬੱਲੇ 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 ਬੱਲੇ, ਕਮਾਲ ਹੋ ਗਈ ਯਾਰ। ਆ ਤਾਂ ਆਹ ਤਾਂ ਸਿਰਾ ਹੀ ਕਰਾਇਆ ਪਿਆ। ਆਹ ਨੇੜੇ ਦਿਖਾ ਬਾਈ, ਆਹ ਦੇਖੋ ਆਹ ਇੰਜਨ ਤੇ ਆ ਪੱਖਾ ਬਣਾਇਆ ਹੋਇਆ ਤੇ ਇਹਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੀ ਹੋਈ। ਅਸਲੀ ਚੀਜ਼ ਦੇ ਵਿੱਚ ਭਾਵੇਂ ਕੋਈ ਕੰਪਨੀ ਵੱਲੋਂ ਕਮੀ ਨਿਕਲ ਜੇ, ਪਰ ਜਿਹੜੀ ਚੀਜ਼ ਅੰਕਲ ਜੀ ਨੇ ਬਣਾਤੀ ਹੂੰ ਹੂੰ ਉਵੇਂ ਹੀ ਬਰੀਕੀ ਦੇ ਨਾਲ ਕੰਮ ਕੀਤਾ ਹੋਇਆ। ਸਾਰਾ ਘੁੰਮ ਕੇ ਦਿਖਾ ਦੇ। ਓਏ ਹੋਏ, ਆਹ ਦੇਖੋ ਆਹ ਖੂਹ ਵਾਲਾ ਕੰਮ ਵੀ ਸਿਰਾ ਕਰਾਇਆ ਪਿਆ, ਆਹ ਚੱਕੀ ਵਾਲਾ ਵੀ, ਇੱਕ ਇੰਜਨ ਇਧਰਲੇ ਪਾਸੇ ਬਣਾਇਆ ਪਿਆ। ਆਹ ਦੇਖੋ ਬਾਈ ਇਧਰਲੇ ਪਾਸੇ ਦਿਖਾ, ਕੱਲੀ ਕੱਲੀ ਚੀਜ਼ ਬਰੀਕੀ ਦੇ ਨਾਲ ਲਾਈ ਹੋਈ ਆ। ਆਏ ਨਹੀਂ ਬੰਦਾ ਕਹਿੰਦਾ ਯਾਰ ਆਹ ਚੀਜ਼ ਬਿਨਾਂ ਵੀ ਸਰ ਸਕਦਾ ਆਹ ਚੀਜ਼ ਪਰ।
ਆਹ ਉਵੇਂ ਟੱਸ ਲਾਈ ਹੈ ਜੀ, ਟੱਸ ਐਂ ਟੱਸ।
ਅੱਛਾ, ਓਏ ਹੋਏ, ਆਹ ਟਾਸ ਵੀ ਉਵੇਂ ਹੀ ਲਾਈ ਹੋਈ ਆ।
ਹਾਂਜੀ ਉਵੇਂ ਟੱਸ ਲਾਈ ਹੈ।
ਆਹ ਕਮਾਲ ਕੀਤੀ ਬਈ ਜੀ।
ਉਵੇਂ ਮਤਲਬ ਐਂ ਕਰਦਾ ਹੈ ਉਹ, ਜਿਵੇਂ ਕਰਦੇ ਨੇ ਆਪਣਾ ਟੱਸ ਬਣਦੀ ਹੈ ਇਹਦੀ ਇੱਦਾਂ ਇੱਦਾਂ ਇੱਦਾਂ।
ਹਾਂਜੀ, ਅੱਛਾ, ਵਾਹ ਜੀ ਵਾਹ।
ਹਾਂ
ਲਓ ਜੀ, ਉਵੇਂ ਉਹ ਚੀਜ਼ ਲਾਈ ਹੋਈ ਆ, ਕੱਲੀ ਕੱਲੀ ਚੀਜ਼ ਬਰੀਕੀ ਦੇ ਨਾਲ ਹਨਾ ਜੀ। ਇਹ ਫਿਰ ਲੋਹੇ ਦਾ ਹੀ ਬਣਾਉਣੇ ਹੋ?
ਹਾਂਜੀ ਲੋਹੇ ਦਾ ਜੀ ਸਾਰਾ।
ਸਾਰਾ ਲੋਹੇ ਦਾ ਹਨਾ।
ਹਾਂਜੀ ਇਹਦੇ ਵਿੱਚ ਇਹਦੇ ਵਿੱਚ ਮੋਟਰ ਲਾਈ ਹੈ, ਚੱਲਦਾ ਹੈ ਜੀ।
ਵਾਹ ਜੀ ਵਾਹ। ਅੱਛਾ, ਇਹ ਵੀ ਚੱਲਦਾ।
ਉਹ ਚੱਲਦਾ ਕਰਿਆ, ਮੋਟਰ ਲਾਈ ਵੀ ਹੈ ਜੀ ਉੱਧਰ ਲਾਈ ਵੀ ਹੈ।
ਅੱਛਾ, ਇਹਦੀ ਮੋਟਰ ਲਾ ਕੇ ਉਧਰ ਲਾਈਏ, ਮੋਟਰ ਤੇ ਚੱਲਦਾ ਕੀਤਾ ਹੋਇਆ।
ਹਾਂ ਹਾਂ ਜੀ
ਇਹ ਇੰਜਨ ਬਣਾਇਆ ਹੋਇਆ ਤੇ ਤੁਸੀਂ ਦੇਖੋ ਯਾਰ। ਲਓ ਜੀ, ਇਹ ਇਦਾਂ ਦੀਆਂ ਕਲਾ ਨੂੰ ਸ਼ੇਅਰ ਕਰਿਆ ਕਰੋ ਬਾਈ, ਤਾਂ ਜੋ ਅੱਗੇ ਵੀ ਕੋਈ ਨਾ ਕੋਈ ਇਦਾਂ ਦੀ ਕਲਾ ਹਨਾ ਮੂਹਰੇ ਆ ਸਕੇ ਹਨਾ।
ਹਾਂ ਬਣਵਾਉਣਾ ਬਣਵਾ ਸਕਦੇ।
ਜੇ ਕਿਸੇ ਨੇ ਬਣਾਉਣਾ ਬਣਵਾ ਵੀ ਸਕਦਾ।
ਹਾਂ ਜੀ ਬਣਵਾ ਚੁਰਾਨਵੇਂ ਇੱਕ ਸੌ ਤਿਹੱਤਰ ਇਕਤਾਲੀ ਜ਼ੀਰੋ ਪੰਦਰਾਂ।
ਨੰਬਰ ਬੋਲ ਦਿਓ ਮਾੜਾ ਜਿਹਾ। ਲਓ ਜੀ, ਜੇ ਕਿਸੇ ਨੇ ਬਣਵਾਉਣਾ ਤਾਂ ਅੰਕਲ ਜੀ ਨੂੰ ਮਿਲ ਕੇ ਤੁਸੀਂ ਬਣਵਾ ਵੀ ਸਕਦੇ ਹੋ।
ਪਿੰਡ ਰੌਂਤਾ,
ਪਿੰਡ ਰੌਂਤਾ।
ਪਿੰਡ ਰੌਂਤਾ, ਜ਼ਿਲ੍ਹਾ ਮੋਗਾ, ਬਲਾਕ ਨਿਹਾਲ ਸਿੰਘ ਵਾਲਾ।
ਲਓ ਜੀ, ਪਿੰਡ ਰੌਂਤਾ, ਜ਼ਿਲ੍ਹਾ ਮੋਗਾ, ਤੇ ਨੰਬਰ ਅੰਕਲ ਜੀ ਦਾ ਬੋਲਤਾ, ਜੇ ਕਿਸੇ ਨੇ ਬਣਵਾਉਣਾ ਬਣਵਾ ਵੀ ਸਕਦੇ ਹੋ। ਟਾਈਮ ਲੱਗ ਗਿਆ ਨਾ ਬਣਾਉਣ ਤੇ, ਪਰ ਤੁਹਾਨੂੰ ਬਣਾ ਕੇ ਉਹ ਚੀਜ਼ ਦੇਣਗੇ ਜਿਹਦਾ ਕੋਈ ਤੋੜ ਨਹੀਂ ਹੈਗਾ।
ਹਾਂਜੀ।
ਕਮਾਲ ਕੀਤੀ ਪਈ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਨੰਬਰ ਅੰਕਲ ਜੀ ਦਾ ਬੋਲਤਾ ਵੀਡੀਓ ਦੇ ਵਿੱਚ, ਤੇ ਕਰ ਦਿਓ ਸ਼ੇਅਰ। ਧੰਨਵਾਦ।